ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਬਣਾਉਣ ਲੱਗੇ ਹਾਂ ਜੀ ਇੱਥੇ ਭੁਰਜੀ। ਇਹ ਭੁਰਜੀ ਹੈ ਜਿਹੜੀ ਨਾ ਹੀ ਆਂਡਿਆਂ ਦੀ ਆ ਤੇ ਨਾ ਹੀ ਇਹ ਭੁਰਜੀ ਕਹਿ ਸਕਦੇ ਹੋ ਕਿ ਕੋਈ ਪਨੀਰ ਦੀ ਜਾਂ ਫਿਰ ਪਾਲਕ ਦੀ ਜਾਂ ਫਿਰ ਮੇਥਿਆਂ ਦੀ ਭੁਰਜੀ ਆ। ਇਹ ਭੁਰਜੀ ਬਣ ਕੇ ਬਹੁਤ ਹੀ ਟੇਸਟੀ, ਕੁਛ ਕੁ ਟਾਈਮ ਦੇ ਵਿੱਚ ਬਹੁਤ ਹੀ ਜਲਦੀ ਇਹ ਭੁਰਜੀ ਜਿਹੜੀ ਬਣ ਕੇ ਰੈਡੀ ਹੋ ਜਾਂਦੀ ਹੈ। ਅਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਹ ਭੁਰਜੀ ਮਿੰਟਾਂ ਦੇ ਵਿੱਚ ਹੀ ਬਣਾ ਕੇ ਖਾ ਸਕਦੇ ਹੋ ਅਤੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਗੈਸਟ ਵਗੈਰਾ ਆਇਆ ਤਾਂ ਤੁਸੀਂ ਉਹਨਾਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਅਤੇ ਇਹ ਭੁਰਜੀ ਇੱਦਾਂ ਬਣ ਜਾਂਦੀ ਹੈ ਜਿਵੇਂ ਕਿ ਆਂਡਿਆਂ ਦੀ ਭੁਰਜੀ ਹੋਵੇ। ਇੱਥੇ ਮੈਂ ਸਭ ਤੋਂ ਪਹਿਲਾਂ ਜੀ ਕੀ ਕੀਤਾ, ਇੱਥੇ ਮੈਂ ਤਿੰਨ ਚਾਰ ਪਿਆਜ਼ ਲੈ ਲਏ, ਮੇਰੇ ਕੋਲ ਪਿਆਜ਼ ਛੋਟੇ ਛੋਟੇ ਸੀਗੇ ਅਤੇ ਆਪਾਂ ਇੱਥੇ ਤਿੰਨ ਚਾਰ ਪਿਆਜ਼ ਲੈ ਲਏ ਆ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ ਅਤੇ ਇੱਥੇ ਨਾਲੇ ਆਪਾਂ ਲੈ ਲਈਆਂ ਨੇ ਜੀ ਹਰੀਆਂ ਮਿਰਚਾਂ। ਆਪਾਂ ਇਹਨਾਂ ਨੂੰ ਪਹਿਲਾਂ ਕਟਿੰਗ ਕਰ ਲਈਏ ਅਤੇ ਜਦ ਤੱਕ ਜੀ ਮੈਂ ਪਿਆਜ਼ ਕੱਟਦੀ ਹਾਂ, ਜਦ ਤੱਕ ਇੱਥੇ ਆਪਾਂ ਧਰ ਲਿਆ ਆਪਣਾ ਤੇਲ ਗਰਮ ਹੋਣ ਵਾਸਤੇ ਅਤੇ ਨਾਲੇ ਮੈਂ ਹੁਣ ਕੱਟ ਲਾਂ ਇੱਥੇ ਪਿਆਜ਼, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਦਾ ਪ੍ਰੋਸੈਸ ਕੀ ਹੈ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਬਸ ਕੁਛ ਕੁ ਟਾਈਮ ਦੇ ਵਿੱਚ ਜੀ ਬਣ ਕੇ ਰੈਡੀ ਹੋ ਜਾਂਦੀ ਹੈ ਇਹ, ਬਹੁਤ ਜਲਦੀ, ਥੋੜ੍ਹਾ ਜਿਹਾ ਟਾਈਮ ਹੀ ਲੱਗਦਾ ਇਹਨੂੰ ਬਣਾਉਣ ਵਾਸਤੇ। ਅਤੇ ਅਸੀਂ ਅੱਜ ਕੋਈ ਖਾਣ ਨੂੰ ਦਾਲ ਸਬਜ਼ੀ ਹੈ ਨਹੀਂ ਸੀਗੀ, ਰੋਟੀ ਖਾਣੀ ਸੀਗੀ, ਹਜੇ ਮੋਰਨਿੰਗ ਦਾ ਟਾਈਮ ਆ ਅਤੇ ਆਪਾਂ ਸੋਚਿਆ, ਮੈਂ ਕਿਹਾ ਚਲੋ ਆਪਾਂ ਵੀ ਇਹ ਭੁਰਜੀ ਬਣਾ ਕੇ ਆਪਾਂ ਖਾਂਦੇ ਹਾਂ, ਨਾਲੇ ਰੋਟੀ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੁਸੀਂ ਵੀ ਇਹ ਘਰ ਦੇ ਵਿੱਚ ਬਣਾ ਕੇ ਦੇਖਿਓ ਜੀ, ਬਹੁਤ ਹੀ ਵਧੀਆ ਅਤੇ ਬਹੁਤ ਹੀ ਟੇਸਟੀ ਲੱਗਦੀ ਹੈ ਇਹ ਭੁਰਜੀ। ਮੈਨੂੰ ਬਸ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ। ਇੱਕ ਸਾਈਡ 'ਤੇ ਆਪਾਂ ਤੇਲ ਗਰਮ ਹੋਣਾ ਧਰ ਲਿਆ ਵਾ ਅਤੇ ਜਦ ਤੱਕ ਤੇਲ ਗਰਮ ਹੁੰਦਾ ਹੈ, ਜਦ ਤੱਕ ਆਪਾਂ ਆਪਣੇ ਪਿਆਜ਼ ਆ ਜਿਹੜੇ ਉਹ ਚੀਰ ਲੈਂਦੇ ਹਾਂ। ਲਓ ਜੀ, ਪਿਆਜ਼ ਆਪਾਂ ਆਪਣੇ ਚੀਰ ਲਿਆ ਅਤੇ ਹਰੀਆਂ ਮਿਰਚਾਂ ਆਪਾਂ ਬਾਅਦ ਵਿੱਚ ਚੀਰਦੇ ਹਾਂ। ਅਤੇ ਆਪਣਾ ਇੱਥੇ ਤੇਲ ਗਰਮ ਹੋ ਚੁੱਕਿਆ ਵਾ। ਹਾਂਜੀ, ਲਓ ਜੀ, ਤੇਲ ਗਰਮ ਆਪਣਾ ਹੋ ਚੁੱਕਿਆ ਤੇ ਆਪਾਂ ਹੁਣ ਇਹਦੇ ਵਿੱਚ ਪਿਆਜ਼ ਪਾ ਦਾਂਗੇ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ। ਜੀਰਾ ਮੈਂ ਪਹਿਲਾਂ ਤਾਂ ਕਰਕੇ ਨਹੀਂ ਪਾਉਂਦੀ ਸੀਗੀ ਕਿਉਂਕਿ ਜੇ ਆਪਣਾ ਤੇਲ ਜ਼ਿਆਦਾ ਗਰਮ ਹੁੰਦਾ ਆ ਤੇ ਆਪਣਾ ਜੀਰਾ ਜਿਹੜਾ ਉਹ ਕਾਲਾ ਕਾਲਾ ਹੋ ਜਾਂਦਾ। ਇਸ ਕਰਕੇ ਆਪਾਂ ਹਮੇਸ਼ਾ ਪਹਿਲਾਂ ਪਿਆਜ਼ ਪਾਉਂਦੇ ਹੁੰਦੇ ਹਾਂ ਤੇ ਫਿਰ ਆਪਾਂ ਪਾਵਾਂਗੇ ਜੀ ਜੀਰਾ ਪਾਤਾ ਇੱਥੇ। ਤੇ ਜਦ ਤੱਕ ਆਪਣੇ ਪਿਆਜ਼ ਵਗੈਰਾ ਭੁੱਜਦੇ ਆ ਤੇ ਮੈਂ ਇੱਧਰ ਹਰੀਆਂ ਮਿਰਚਾਂ ਚੀਰ ਲਈਆਂ ਨੇ। ਹਾਂਜੀ, ਜਦ ਤੱਕ ਆਪਣੇ ਪਿਆਜ਼ ਭੁੱਜਦੇ ਆ ਤੇ ਇੱਧਰ ਆਪਾਂ ਕੀ ਕਰਨਾ ਹੈ, ਕੌਲਾ ਲੈ ਲੈਣਾ ਤੇ ਇੱਥੇ ਆਪਾਂ ਲੈਣਾ ਹੈ ਜੀ ਬੇਸਣ। ਹਾਂਜੀ, ਆਪਾਂ ਕੀ ਬਣਾ ਰਹੇ ਹਾਂ? ਆਪਾਂ ਬਣਾ ਰਹੇ ਹਾਂ ਜੀ ਬੇਸਣ ਦੀ ਭੁਰਜੀ। ਤੁਸੀਂ ਘਰ ਦੇ ਵਿੱਚ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਸਿਰਫ ਕੁਛ ਕੁ ਮਿੰਟ ਦੇ ਵਿੱਚ, ਪੰਜ ਤੋਂ ਸੱਤ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਇਹ। ਇੱਥੇ ਆਪਾਂ ਦੋ ਤਿੰਨ ਚਮਚੇ ਆ ਜਿਹੜੇ ਵੱਡੇ ਬੇਸਣ ਦੇ ਲੈ ਲਏ ਆ। ਤੇ ਹੁਣ ਆਪਾਂ ਇਹਨੂੰ ਬੇਸਣ ਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਉਣਾ ਹੈਗਾ, ਨਾ ਨੂਣ ਨਾ ਮਿਰਚ। ਆਪਾਂ ਇਹਦੇ ਵਿੱਚ ਬਸ ਥੋੜ੍ਹਾ ਥੋੜ੍ਹਾ ਇਹਨੂੰ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲਾਂਗੇ। ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਤਾਂ ਪਾਉਣਾ ਆ ਕਿਉਂਕਿ ਜੇ ਇਹਦੇ ਵਿੱਚ ਗੱਠਾਂ ਨਾ ਬਣਨ। ਪਹਿਲਾਂ ਇਹਦੇ ਵਿੱਚ ਗੱਠਾਂ ਬਣ ਜਾਂਦੀਆਂ ਜੇ ਆਪਾਂ ਇੱਕੋ ਲਖਤ ਪਾਣੀ ਪਾ ਦਾਂਗੇ ਵੱਧ। ਆਪਾਂ ਇਹਦੇ ਵਿੱਚ ਇੱਕੋ ਲਖਤ ਪਾਣੀ ਨਹੀਂ ਪਾਉਣਾ ਹੈਗਾ। ਆਪਾਂ ਇਹਨੂੰ ਬਸ ਇੱਦਾਂ ਕਰਕੇ ਹੌਲੀ ਹੌਲੀ ਆਪਾਂ ਇਹਨੂੰ ਘੋਲ ਲੈਣਾ। ਇਹਨੂੰ ਆਪਾਂ ਨਾ ਹੀ ਜ਼ਿਆਦਾ ਪਤਲਾ ਰੱਖਣਾ, ਨਾ ਹੀ ਜ਼ਿਆਦਾ ਆਪਾਂ ਇਹਨੂੰ ਗਾੜਾ ਰੱਖਣਾ। ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਕਰਕੇ ਘੋਲਣਾ ਹੈ ਜੀ ਕਿਉਂਕਿ ਇਹਦੇ ਵਿੱਚ ਗੱਠਾਂ ਨਾ ਬਣ ਜਾਣ। ਜੇਕਰ ਗੱਠਾਂ ਬਣ ਗਈਆਂ ਹਨ ਹਾਂ ਫਿਰ ਇਹਦੇ ਵਿੱਚ ਕੱਚਾਪਣ ਜਿਹਾ ਰਹਿ ਜਾਂਦਾ ਵਾ। ਲਓ ਜੀ, ਬੇਸਣ ਆਪਣਾ ਆਪਾਂ ਚੰਗੀ ਤਰ੍ਹਾਂ ਘੋਲ ਲਿਆ, ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਇਹ। ਤੇ ਬੇਸਣ ਆਪਾਂ ਘੋਲ ਚੁੱਕੇ ਆ ਵਾ। ਤੇ ਹੁਣ ਇੱਧਰ ਆਪਣੇ ਪਿਆਜ਼ ਆ ਥੋੜ੍ਹੇ ਥੋੜ੍ਹੇ ਬਰਾਊਨ ਹੋ ਚੱਲੇ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਰੀਆਂ ਮਿਰਚਾਂ। ਤੁਸੀਂ ਟੇਸਟ ਦੇ ਅਕੋਰਡਿੰਗ ਹਰੀਆਂ ਮਿਰਚਾਂ ਪਾ ਸਕਦੇ ਹੋ, ਤਿੰਨ ਜਾਂ ਚਾਰ ਵੀ ਪਾ ਸਕਦੇ ਹੋ ਤੇ ਘੱਟ ਵੀ ਖਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਹਰੀਆਂ ਮਿਰਚਾਂ ਨੂੰ ਥੋੜ੍ਹਾ ਟਾਈਮ ਭੁੱਜਣ ਦੇਵਾਂਗੇ। ਹਾਂਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਹੁਣ ਇਹਦੇ ਵਿੱਚ ਜੋ ਵੀ ਤੁਸੀਂ ਹਲਦੀ, ਲੂਣ, ਮਿਰਚ, ਮਸਾਲਾ ਤੁਸੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਉਹ ਪਾ ਲਿਓ। ਇਸ ਤੋਂ ਬਾਅਦ 'ਚ ਆਪਾਂ ਨੂਣ ਤੇ ਹਲਦੀ ਪਾ ਚੁੱਕੇ ਹਾਂ ਤੇ ਮਿਰਚ ਆਪਾਂ ਪਹਿਲਾਂ ਪਾ ਲਈਆਂ ਸੀਗੀਆਂ।
ਲਓ ਜੀ, ਇਹ ਆਪਾਂ ਚੰਗੀ ਤਰ੍ਹਾਂ ਹਿਲਾ ਲਿਆ ਮਸਾਲਾ। ਹੁਣ ਆਪਾਂ ਇੱਥੇ ਕੀ ਕਰਨਾ ਆ, ਜਿਹੜਾ ਆਪਣਾ ਬੇਸਣ ਆਪਾਂ ਘੋਲ ਬਣਾਇਆ ਸੀ ਬੇਸਣ ਦਾ, ਗੈਸ ਆਪਾਂ ਘੱਟ ਤੇ ਕਰ ਦਾਂਗੇ। ਇਹਦੇ ਵਿੱਚ ਆਪਾਂ ਇਹਨੂੰ ਅੱਧਾ ਅੱਧਾ ਕਰਕੇ ਆਪਾਂ ਇਹਨੂੰ ਪਾ ਦਾਂਗੇ। ਆਪਾਂ ਇਹਨੂੰ ਭੁਰਜੀ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਹੈਗਾ, ਬਸ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਇੱਕ ਪਲੇਟ ਦੇ ਨਾਲ ਆਪਾਂ ਇਹਨੂੰ ਅੱਧਾ ਹੀ ਢੱਕ ਦਾਂਗੇ। ਆਪਾਂ ਗੈਸ ਦਾ ਫਲੇਮ ਆ ਬਿਲਕੁਲ ਹੀ ਸਲੋ ਰੱਖਣਾ, ਘੱਟ ਰੱਖਣਾ ਹੈ, ਕਿਉਂਕਿ ਆਪਣੇ ਜਿਹੜਾ ਬੇਸਣ ਆ ਚੰਗੀ ਤਰ੍ਹਾਂ ਪੱਕ ਜਾਵੇ। ਬਸ ਆਪਾਂ ਇਹਨੂੰ ਹਿਲਾਉਣਾ ਨਹੀਂ ਹੈਗਾ, ਬਸ ਇੰਨਾ ਕੁ ਤੁਸੀਂ ਧਿਆਨ ਰੱਖਣਾ ਹੈ। ਤੇ ਗੈਸ ਦੀ ਫਲੇਮ ਆਪਾਂ ਘੱਟ ਕਰ ਦੇਣੀ ਆ ਤੇ ਇਹਨੂੰ ਆਪਾਂ ਬਸ ਇੱਦਾਂ ਹੀ ਪੰਜ ਸੱਤ ਮਿੰਟ ਇੱਦਾਂ ਹੀ ਆਪਾਂ ਇਹਨੂੰ ਪੰਜ ਕੁ ਮਿੰਟ ਜਾਂਦੀ ਭੁੰਨਣ ਦੇਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਉਸ ਤੋਂ ਬਾਅਦ 'ਚ। ਹਾਂਜੀ, ਲਓ ਜੀ, ਭੁਰਜੀ ਨੂੰ ਬਣਦੇ ਨੂੰ ਪੰਜ ਤੋਂ ਚਾਰ ਮਿੰਟ ਹੋ ਚੁੱਕੇ ਆ। ਆਪਾਂ ਹੁਣ ਇੱਥੇ ਕੀ ਕਰਨਾ ਹੈ, ਇਹਨੂੰ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਉਹ ਕਰ ਦੇਣਾ। ਇਹਦੇ ਕਿਉਂਕਿ ਵੱਡੇ ਵੱਡੇ ਪੀਸ ਆ, ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਕੱਟ ਦਾਂਗੇ। ਇੱਦਾਂ ਇਹਨੂੰ ਆਪਾਂ ਕੱਟ ਕੇ ਨਾ ਆਪਾਂ ਛੋਟੇ ਛੋਟੇ ਪੀਸ ਬਣਾ ਲਾਂਗੇ ਇਹਦੇ। ਜਿਹੜੇ ਆਪਣੇ ਵੀਰ ਭੈਣ ਹਨਾ, ਕੋਈ ਵੀ ਜਿਵੇਂ ਕਹਿ ਸਕਦੇ ਹੋ ਕਿ ਆਂਡਿਆਂ ਦੀ ਭੁਰਜੀ ਵਗੈਰਾ ਖਾਂਦੇ ਆ, ਤਾਂ ਉਹਨਾਂ ਨੂੰ ਵੀ ਇਹ ਭੁਰਜੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ। ਤੁਸੀਂ ਦੇਖੋਗੇ ਕਿ ਭੁਰਜੀ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ। ਲਓ ਜੀ, ਆਪਣੀ ਭੁਰਜੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ, ਦੇਖੋ।
ਆਹ ਦੇਖੋ ਤੁਸੀਂ, ਕਿੰਨੀ ਵਧੀਆ ਤੇ ਕਿੰਨੀ ਟੇਸਟੀ ਲੱਗ ਰਹੀ ਹੈ ਇਹ ਭੁਰਜੀ। ਇਹ ਖਾਣ ਨੂੰ ਵੀ ਬਹੁਤ ਸਵਾਦ ਹੁੰਦੀ ਹੈ। ਤੇ ਬਸ ਇਸ ਤਰੀਕੇ ਨਾਲ ਆਪਣੀ ਭੁਰਜੀ ਬਣ ਕੇ ਤਿਆਰ ਆ। ਤੁਹਾਡੇ ਘਰ ਦੇ ਵਿੱਚ ਗੈਸਟ ਆਏ ਹੋਏ ਨੇ ਤਾਂ ਤੁਸੀਂ ਉਹਨਾਂ ਨੂੰ ਵੀ ਕਹਿ ਸਕਦੇ ਹੋ ਕਿ ਹੈ ਨਾ ਇਹ ਭੁਰਜੀ ਬਣਾ ਕੇ ਨਾਲ ਫੁਲਕੇ ਅਤੇ ਨਾਲ ਦਹੀਂ ਦੇ ਕੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ, ਤੁਸੀਂ ਉਹਨਾਂ ਨੂੰ ਵੀ ਦੇ ਸਕਦੇ ਹੋ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।